ਮੇਰੇ ਪੰਜਾਬੀ ਵੀਰਾਂ ਨੂੰ, ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਮੇਰਾ ਪੰਜਾਬੀ ਵੀਰ ਹੈਗਾ ਗੁਰਤੇਜ ਸਿੰਘ, ਪਿੰਡ ਭੰਗਲਾਂ, ਜੋ ਕਿ ਬਿਲਕੁਲ ਔਰਗੈਨਿਕ ਸਬਜ਼ੀ ਵੇਚਦਾ, ਜਿਹਦੇ ਵਿੱਚ ਕੋਈ ਜ਼ਹਿਰ ਨਹੀਂ, ਜ਼ਹਿਰ ਰਹਿਤ ਸਬਜ਼ੀਆਂ ਨੇ, ਜਿਹਦੇ ਨਾਲ ਆਪਾਂ ਨੂੰ ਆਉਣ ਵਾਲੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਇਹ ਵੀਰ ਦੀ ਤੁਹਾਨੂੰ location ਦੱਸ ਦਿੰਦੇ ਹਾਂ। ਇਹ ਵੀਰ ਦੀ location ਹੈਗੀ ਆ, ਜਦ ਆਪਾਂ ਸਮਰਾਲੇ ਤੋਂ ਖੰਨੇ ਵੱਲ ਨੂੰ ਜਾਂਦੇ ਹਾਂ ਰੋਡ 'ਤੇ ਮੂਹਰੇ ਹੈਗਾ ਇੱਕ ਆਪਣੇ ਕੁਆਲਿਟੀ ਵਾਲਿਆਂ ਦਾ ਸਵੀਟ ਸ਼ੋਪ, ਦੇਖ ਸਕਦੇ ਹੋ ਤੁਸੀਂ। ਇਹਦੇ ਸਾਹਮਣੇ ਇਹ ਪੰਜਾਬੀ ਵੀਰ ਆਪਣਾ ਖੜ੍ਹਦਾ। ਇਹਨੂੰ ਕਈ ਦਿਨ ਹੋ ਗਏ ਖੜ੍ਹਦੇ ਨੂੰ, ਪਰ ਵੀਰ ਕੋਲ ਜਿਹੜੇ ਲੋਕ ਨੇ ਉਹ ਬਹੁਤ ਘੱਟ ਆਉਂਦੇ ਨੇ, ਕਿਉਂਕਿ ਲੋਕਾਂ ਨੂੰ ਹਾਲੇ ਤੱਕ ਪਤਾ ਨਹੀਂ। ਆਪਾਂ ਨੂੰ ਚਾਹੀਦਾ ਆਪਣੇ ਪੰਜਾਬੀ ਵੀਰ ਦੀ ਵੱਧ ਤੋਂ ਵੱਧ ਮਦਦ ਕਰੀਏ, ਵੀਰ ਤੋਂ ਵੱਧ ਤੋਂ ਵੱਧ ਸਬਜ਼ੀ ਖਰੀਦੋ। ਜੇ ਪੰਜਾਬ ਬਚਾਉਣਾ ਤਾਂ ਪਹਿਲਾਂ ਪੰਜਾਬੀ ਵੀਰਾਂ ਦੀ ਆਪਣਿਆਂ ਦੀ ਮਦਦ ਕਰਨੀ ਪੈਣੀ ਆ। ਵੀਰ ਦੇ ਦੱਸਿਆ ਸੀ ਕਿ ਜਿਹੜੀ ਇਹ ਸਬਜ਼ੀ ਬੀਜਦਾ ਵੀਰ, ਇਹ ਜ਼ਹਿਰ ਰਹਿਤ ਆ, ਕੋਈ ਸਪਰੇਅ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਡਾਈ ਨਹੀਂ, ਔਰਗੈਨਿਕ ਖੇਤੀ ਕਰਦਾ। ਵੀਰ ਦੀ ਮੋਟਰ 'ਤੇ ਆ ਕੇ ਮੈਂ live ਵੀਡੀਓ ਬਣਾਈ ਆ, ਜਿਹਦਾ ਤੁਹਾਨੂੰ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਵੀਰ ਕਹਿੰਦਾ ਜੇ ਤੁਸੀਂ ਸਬਜ਼ੀ ਆਪ ਵੀ ਆ ਕੇ ਤੋੜਨਾ ਚਾਹੁੰਦੇ ਹੋ ਮੋਟਰ ਤੋਂ, ਤਾਂ ਪਿੰਡ ਭੰਗਲਾਂ ਆ ਸਕਦੇ ਹੋ। ਉਹਦਾ ਮੈਂ ਤੁਹਾਨੂੰ ਐਡਰੈਸ ਦੱਸ ਦੂੰਗਾ ਵੀਰ ਦਾ, ਤੁਸੀਂ ਉੱਥੋਂ ਆ ਕੇ ਤੋੜ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।